ਵੀ ਵੀਰੋ, ਹਾੜੀ ਦਾ ਆ ਗਿਆ ਟਾਈਮ ਤੇ ਆਪਾਂ ਚੱਲੇ ਆ ਕਣਕ ਵੱਢਣ। ਪਹਿਲਾਂ ਗਏ ਰਹੇ ਆਪਾਂ ਕੰਪਨੀ 'ਚ ਕੰਮ ਕਰਨ ਤੇ ਹੁਣ ਆਪਣੀ ਵਾਰੀ ਆ ਗਈ ਕਣਕ ਵੱਢਣ ਦੀ। ਪੰਜ ਮਿੰਟ ਹੀ ਪਹਿਲਾਂ ਫੋਨ ਆਇਆ ਛੋਟੇ ਭਰਾ ਦਾ ਵੀ ਆ ਜਾ, ਹੁਣ ਤੇਰੀ ਲੋੜ ਪੈ ਗਈ। ਪਹੁੰਚ ਚੱਲੇ ਆ, ਬਸ ਥੋੜਾ ਨੇੜੇ ਹੀ ਆ। ਉਹ ਦੇਖੋ ਕੋਠੀ ਦਿਖ ਰਹੀ ਹੈ ਨਾ ਜਿਹੜੀ, ਉਹ ਕੋਠੀ ਦਿਖ ਰਹੀ ਆ, ਉੱਥੇ ਜਾਣਾ। ਚਲੋ ਬਈ, ਪਹੁੰਚਦੇ ਆ ਫਿਰ। ਲਓ ਵੀ ਆਪਾਂ ਪਹੁੰਚ ਗਏ ਫਿਰ ਆਪਣੀ ਜਗ੍ਹਾ ਤੇ। ਕਿਹਾ ਸੀ ਉਹ ਕੋਠੀ ਕੋਲ ਆਉਣਾ, ਕੋਠੀ ਆ ਗਈ। ਦੇਖੋ ਜੀ, ਪਹੁੰਚ ਗਏ ਫਿਰ। ਫੌਜਾਂ ਇੱਕ ਇੱਕ ਫਾਂਟ ਲਾ ਕੇ ਲੱਗੀਆਂ ਖੜੀਆਂ ਨੇ। ਆ ਨੌਜਵਾਨ ਲੱਗੇ ਹੋਏ ਨੇ ਕਣਕ ਤੇ। ਆਪਾਂ ਆ ਗਏ ਆਪਣੇ ਅੱਡੇ ਤੇ। ਦੇਖੋ ਜੀ, ਆਹ ਵੇਖੋ ਲੱਗੀਆਂ ਖੜੀਆਂ ਮਸ਼ੀਨਾਂ। ਲੋ ਜੀ, ਪਹੁੰਚ ਗਏ ਆਪਾਂ। ਆਪਣੇ ਦੋ ਵੱਡੇ ਭਾਈ ਲੱਗੇ ਖੜੇ ਆ, ਛੋਟਾ ਪਰ ਵੱਡਾ ਕਹਿ ਦਿੰਦੇ ਆਪਾਂ ਵਿੱਚ, ਕੋਈ ਨਾ। ਫਿਰ ਛੋਟੇ ਪਪੂਲਰ, ਇਹ ਸਾਰੀ ਵੱਢਣੀ ਛੋਟੇ ਪਪੂਲਰ ਵਾਲੀ। ਉਦੋਂ ਬਾਅਦ ਚ ਆ ਵੱਡੇ ਪਪੂਲਰ ਇੱਧਰ ਦਿਖ ਰਹੇ ਆ, ਇਹ ਸਾਰੀ ਵੱਢਣੀ ਆਪਾਂ ਵੱਡੇ ਪਪੂਲਰ ਵਾਲੀ ਕਣਕ, ਹੱਥਾਂ ਤੇ ਵੱਢਣੀ ਆ। ਆਪਣਾ ਹਥਿਆਰ ਪਿਆ ਝੋਲੇ ਦੇ ਵਿੱਚ, ਚੱਲੇ ਆ ਚੱਕਣ ਹੁਣ ਬਈ, ਠੀਕ ਆ। ਤੇ ਫਿਰ ਆਪਾਂ ਵੀ ਬਣ ਜਾਣਾ ਮਸ਼ੀਨ ਤੇ ਕਣਕ ਦੇਣੀ ਸਾਰੀ ਵੱਢ, ਠੀਕ ਆ। ਆ ਆਪਣਾ ਆ ਗਿਆ ਹਥਿਆਰ ਆਪਣੇ ਹੱਥੇ, ਹੁਣ ਨਹੀਂ ਛੱਡਦੇ ਕਣਕ ਨੂੰ ਆਪਾਂ। ਤੂੰ ਤੋ ਗਿਓ ਗਿਓ ਤੂੰ ਤੋ। ਲੈ ਕੇ ਬਾਬੇ ਦਾ ਨਾਂ ਤੇ ਆਪਾਂ ਲੱਗ ਪਏ ਹੋ ਗਏ ਸ਼ੁਰੂ ਹੁਣ।